ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਇੰਦਗੜ੍ਹ ਦੀ ਸੰਗਤ ਵੱਲੋਂ ਤੂੜੀ ਦਾ ਤੇ ਫੀਡ ਦਾਣਾ ਵੀ ਲੈ ਕੇ ਚੱਲੇ ਆ ਹਰੀਕੇ ਵਾਲੇ ਬੰਨ੍ਹ ਤੇ, ਜਿਹੜਾ ਬੰਨ੍ਹ ਟੁੱਟਿਆ ਹੋਇਆ ਵਾ ਤੇ ਉੱਥੇ ਦਾ ਦੱਸਿਆ ਜਾ ਰਿਹਾ ਵੀ 15-20 ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ ਵਾ ਤੇ ਫਸਲਾਂ ਵੀ ਹਨਾ ਡੁੱਬ ਚੁੱਕੀਆਂ ਵਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਪਿੰਡ ਇੰਦਗੜ੍ਹ ਜ਼ਿਲ੍ਹਾ ਮੋਗਾ ਤੋਂ ਅੱਜ ਹੜ੍ਹ ਪੀੜਤਾਂ ਵਾਸਤੇ ਜਿਹੜਾ ਆਪਣਾ ਹਰੀਕੇ ਵਾਲੇ ਬੰਨ੍ਹ ਤੋਂ ਗਾਂਹ ਬੰਨ੍ਹ ਫਿਰੋਜ਼ਪੁਰ ਵਾਲੇ ਪਾਸੇ ਜਿਹੜੇ ਲੋਕ ਆਪਣੇ 15-16 ਪਿੰਡ ਡੁੱਬੇ ਆ, ਉਹਨਾਂ ਵਾਸਤੇ ਅੱਜ ਅਸੀਂ ਫੀਡ ਦੀ ਸੇਵਾ ਤੇ ਤੂੜੀ ਦੀ ਸੇਵਾ ਪਿੰਡ ਇੰਦਗੜ੍ਹ ਤੋਂ ਅਸੀਂ ਕਰਨ ਚੱਲੇ ਆ ਜੀ।
ਪਿੰਡ ਇੰਦਗੜ੍ਹ ਤੇ ਜ਼ਿਲ੍ਹੇ ਮੋਗੇ ਦੀ ਸੰਗਤ ਵੱਲੋਂ ਕਰਨ ਚੱਲੇ ਆ ਤੇ ਨਾਲ ਨਾਲ ਦਵਾਈਆਂ ਵੀ ਅਸੀਂ ਲੈ ਕੇ ਚੱਲੇ ਆ, ਕਿਸੇ ਨੂੰ ਦਵਾਈ ਦੀ ਵੀ ਲੋੜ ਹੋਈ ਉਹ ਵੀ ਆਪਾਂ ਦੇ ਕੇ ਆਵਾਂਗੇ।
ਜ਼ਿਲ੍ਹਾ ਮੋਗਾ
ਤੇ ਇੱਕ ਆਪਾਂ ਸਾਰੇ ਭਰਾਵਾਂ ਨੂੰ, ਨਾਲੇ ਇੱਕ ਆਪਾਂ ਸਾਰੇ ਭਰਾਵਾਂ ਨੂੰ ਬੇਨਤੀ ਵੀ ਕਰਨੀ ਆ ਨਾ, ਜਿੰਨੇ ਵੀ ਆਪਣੇ ਭਰਾ ਸਰਦੇ ਹੈਗੇ ਆ ਵੀ ਵੱਧ ਤੋਂ ਵੱਧ ਉੱਥੇ ਸਾਰੇ ਭਰਾ ਪਹੁੰਚਣ ਨਾ।
ਪਹੁੰਚਣ ਜੀ ਉੱਥੇ।
ਤੇ
ਰਾਸ਼ਨ ਦੀ ਸੇਵਾ ਕਰਨ, ਸੌਦੇ ਦੀ ਵੀ ਤੇ ਤੂੜੀ
ਵੀ ਜਿਹੜੀ ਚੀਜ਼ ਦੀ ਵੀ ਲੋੜ ਹੈਗੀ ਉੱਥੇ ਵੀ ਉਹ ਸਾਰੇ ਭਰਾ ਉੱਥੇ ਲੈ ਕੇ ਪਹੁੰਚਣ।
ਕੁਤਰੇ ਪੱਠੇ ਚਾਰ ਲੈ ਕੇ ਜਾਣ, ਕਿਉਂਕਿ ਦੂਜੀਆਂ ਮਸ਼ੀਨਾਂ ਉਹਨਾਂ ਕੋਲ ਡੁੱਬ ਗਈਆਂ ਵਾ।
ਹਾਂਜੀ ਹਾਂਜੀ, ਤੇ ਬਾਕੀ ਆਪਾਂ ਇਹ ਵੀ ਬੇਨਤੀ ਕਰਦੇ ਆ ਵੀ ਆਪਾਂ ਲਿਆ ਕੀ ਨਾਮ ਦੇ ਉੱਥੇ ਜਾ ਕੇ ਵੀਡੀਓ ਪਾਵਾਂਗੇ ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੋਈ ਉਹ, ਹਾਂ, ਤੇ ਉਹਨਾਂ ਦਾ ਨੰਬਰ ਵੀ ਮੈਂ ਪਾਉਂਗਾ ਨਾਲ ਬੋਲ ਕੇ, ਤੇ ਤੁਸੀਂ ਉੱਥੇ ਪਹੁੰਚ ਕੇ ਬਾਈਆਂ ਉਹਨਾਂ ਦੀ ਹੈਲਪ ਕਰ ਸਕਦੇ ਆ ਜਿਹੜੀ ਚੀਜ਼ ਦੀ ਵੀ ਜ਼ਰੂਰਤ ਹੋਈ। ਵੱਧ ਤੋਂ ਵੱਧ ਭਰਾ ਉੱਥੇ ਪਹੁੰਚਣ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਟਰਾਲੀ ਦੂਜੀ ਖੜੀ ਆਈ ਆਪਣੀ।
ਮਾੜਾ ਜਿਹਾ ਪੰਡਾਂ ਨੂੰ ਵੇਖ ਕੇ।
ਕਿਉਂ ਕਰਦੇ ਆ ਕਿ ਮੂਹਰੇ ਤੋਰ ਲੈਂਦੇ ਆ।
ਇੱਥੇ ਤੇ ਆਪਾਂ ਕਿੰਨੇ ਜਾਣੇ, ਚਾਰ ਜਣੇ ਬਹਿ ਗਏ।
ਚਲੋ ਹੋ ਜੀ, ਤੁਰ ਗਏ ਫਿਰ, ਤੁਰ ਗਏ।
ਚਲੋ ਚੱਟੇ ਕਿੰਨੇ ਪਏ ਨੇ?
ਇਹ ਤਾਂ ਚੱਲ ਕੋਈ ਨਾ, ਲਿਬੜਦਾ ਤਾਂ ਹੈਗਾ ਹੀ ਆ।
ਇੱਧਰ ਵੇਖੀ।
ਚੱਲ ਜਾਣ ਦੇ।
ਕੀ ਕਹਿੰਦਾ ਗੱਲ?
ਬੱਡੂ ਵਾਲ
ਪੈਂਦ ਪੈਂਦ ਲੈ ਲਾਂਗੇ।
ਆਹ ਲੈ ਲੈਨੇ, ਕੋਈ ਨਾ, ਉੱਥੇ ਆ ਜਾਓ।
ਮੈਡੀਕਲ ਕੋਲੇ ਕਹਿੰਦਾ ਉਹ।
ਹਾਂ। ਝੂਲਦੇ ਨਿਸ਼ਾਨ ਰਹਿਣ ਪੰਤ ਮਹਾਰਾਜ।
ਕੱਲ ਹੀ ਚਾਹੀਦਾ ਸੋਨਾ।
ਕੱਲ ਵੀ ਮੀਂਹ ਪੈਂਦਾ ਰਹਿਣਾ ਇਹਨਾਂ ਨੇ।
ਪਾਇਆ। ਘਰੇ ਘਰੇ ਸਰਕਾਰ ਰੋਜ਼ ਪਾ ਲੈਂਦੇ।